ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ The Punjab Victory ਉੱਪਰ। ਅੱਜ ਆਪਣੀ ਵਕੈਬ ਦੀ ਪਹਿਲੀ ਕਲਾਸ। ਹੁਣ ਵਕੈਬ ਕਿਉਂ ਜ਼ਰੂਰੀ ਕਿਉਂ ਆ ਆਪਣੇ ਲਈ? ਤੁਸੀਂ ਕਾਂਸਟੇਬਲ ਤੋਂ ਲੈ ਕੇ UPSC ਦੇ ਐਗਜ਼ਾਮਸ ਤੱਕ ਜਿੱਥੇ ਵੀ ਦੇਖੋਗੇ, ਵਕੈਬ ਦਾ ਪੋਰਸ਼ਨ ਤੁਹਾਨੂੰ ਮਿਲੂਗਾ ਹੀ ਮਿਲੂਗਾ। ਵਕੈਬ ਅਗਰ 100 ਨੰਬਰ ਦਾ ਕੁਐਸਚਨ ਪੇਪਰ ਆ ਤੁਹਾਡਾ, ਤਾਂ ਉਹਦੇ ਚੋਂ 15 ਨੰਬਰ ਦੀ ਇੰਗਲਿਸ਼ ਹੁੰਦੀ ਆ, ਜਿਹਦੇ 4 ਤੋਂ 5 ਨੰਬਰ ਤੁਹਾਡੇ ਵਕੈਬ ਦੇ ਹੁੰਦੇ ਨੇ। ਹੁਣ ਵਕੈਬ ਦੇ ਵਿੱਚ ਆਪਾਂ ਕੀ ਕੀ ਪੜਾਂਗੇ, ਆਓ ਦੇਖਦੇ ਹਾਂ। ਆਪਾਂ ਸਾਰੇ ਤੋਂ ਪਹਿਲਾਂ ਕਰਾਂਗੇ synonyms, antonyms, one word meaning, ਠੀਕ ਹੈ? ਸਭ ਕੁਝ ਆਪਾਂ ਕਾਹਦੇ ਚ ਕਵਰ ਕਰਾਂਗੇ? ਆਪਣੀ ਵੋਕੈਬ ਦੇ ਵਿੱਚ। ਸੋ ਅੱਜ ਦਾ ਆਪਣਾ ਪਹਿਲਾ ਟੌਪਿਕ ਹੈ ਜੀ ਸਿਨੋਨੀਮਸ। ਸਿਨੋਨੀਮਸ ਹੁੰਦੇ ਕੀ ਆ? ਸਭ ਤੋਂ ਪਹਿਲਾਂ ਆਪਾਂ ਪੰਜਾਬੀ ਚ ਕਹੀਏ, ਸਿਨੋਨੀਮਸ ਹੁੰਦੇ ਨੇ ਸਮਾਨਾਰਥਕ ਸ਼ਬਦ। ਜਿਵੇਂ ਉਹਦੇ ਨਾਮ ਤੋਂ ਹੀ ਸਪਸ਼ਟ ਹੋ ਰਿਹਾ, ਸਮਾਨ ਆਰਥਕ, ਸਮਾਨ ਹੋ ਗਿਆ ਇੱਕੋ ਜਿਹੇ, ਆਰਥਕ ਜਿੰਨਾ ਸ਼ਬਦਾਂ ਦਾ ਕੀ ਹੈਗਾ ਮਤਲਬ ਸਮਾਨ ਹੁੰਦਾ ਆ, ਪਰ ਸ਼ਬਦ ਕੀ ਆ, ਅਲੱਗ-ਅਲੱਗ ਹੁੰਦੇ ਨੇ। ਉਦਾਂ ਹੀ ਸਮਾਨਾਰਥਕ ਸ਼ਬਦ ਨੂੰ ਆਪਾਂ ਇੰਗਲਿਸ਼ ਚ ਬੋਲਦੇ ਆ ਜੀ ਸਿਨੋਨੀਮਸ, ਠੀਕ ਹੈ? ਹੁਣ ਸਿਨੋਨੀਮ ਦੀ ਅਗਰ ਆਪਾਂ ਪੰਜਾਬੀ ਚ ਡੈਫੀਨੇਸ਼ਨ ਤਾਂ ਦੇਖ ਲਈ, ਹੁਣ ਇੰਗਲਿਸ਼ ਦੇ ਵਿੱਚ ਦੇਖਦੇ ਹਾਂ। ਸਿਨੋਨੀਮਸ ਹੁੰਦੇ ਆ, synonym are words, ਉਹ words that have the same or nearly the same meanings as another word in the same language. ਕੀ ਆ ਗਿਆ ਕਿ ਉਹ ਸ਼ਬਦ ਜਿਨ੍ਹਾਂ ਦੇ ਮਤਲਬ ਸੇਮ ਹੁੰਦੇ ਨੇ ਪਰ ਸ਼ਬਦ ਵੱਖਰੇ ਵੱਖਰੇ ਹੁੰਦੇ ਨੇ, ਉਹ ਹੋਰ ਲੈਂਗੁਏਜ ਵਿੱਚ ਹੋਰ ਹੁੰਦੇ ਨੇ ਪਰ ਇੰਗਲਿਸ਼ ਦੇ ਵਿੱਚ ਹੋਰ ਨੇ, ਇਹ ਕਹਿ ਸਕਦੇ ਆਪਾਂ, ਠੀਕ ਹੈ? ਤਾਂ ਸਿਨੋਨਿਮ ਹੋ ਗਏ, ਅਰਥ ਸੇਮ ਨੇ ਪਰ ਸ਼ਬਦ ਵੱਖਰੇ ਵੱਖਰੇ ਨੇ। ਹੁਣ ਜਿਵੇਂ ਇੱਥੇ ਇੱਕ ਐਗਜ਼ਾਮਪਲ ਦੇ ਤੌਰ ਤੇ ਲੈ ਲਈ ਆਪਾਂ, ਆਪਣੇ ਕੋਲ ਦਿੱਤਾ ਹੋਇਆ ਸ਼ਬਦ ਬਿਗ। ਬਿਗ ਦਾ ਮਤਲਬ ਹੁੰਦਾ ਹੈ ਜੀ ਵੱਡਾ, ਐਂਡ ਲਾਰਜ ਦਾ ਮਤਲਬ ਕੀ ਹੋ ਗਿਆ? ਵੱਡਾ। ਮਤਲਬ ਇੱਕੋ ਹੀ ਆ, ਅਰਥ ਇੱਕੋ ਹੀ ਆ, ਪਰ ਚੀਜ਼ ਕੀ ਹੈਗੀ ਕਿ ਜੋ ਵਰਡ ਹੈ ਉਹ ਅਲੱਗ-ਅਲੱਗ ਆ। ਦੂਸਰਾ ਵਰਡ ਦਿੱਤਾ ਹੋਇਆ ਜੀ ਆਪਾਂ ਨੂੰ ਹੈਪੀ। ਹੈਪੀ ਦਾ ਮਤਲਬ ਹੁੰਦਾ ਖੁਸ਼, ਠੀਕ ਹੈ? ਜੋਇਫੁਲ ਦਾ ਮਤਲਬ ਕੀ ਹੋ ਗਿਆ? ਖੁਸ਼। ਦੋਨੇ ਵਰਡ ਸੇਮ ਨੇ, ਮੀਨਿੰਗ ਵੀ ਸੇਮ ਨੇ, ਠੀਕ ਹੈ? ਇਹ ਤੋਂ ਬਾਅਦ ਐਗਜ਼ਾਮ ਦੇ ਵਿੱਚ ਹੁਣ ਤੁਹਾਨੂੰ ਕੀ ਹੈ, ਇੱਕ ਵਰਡ ਦਿੱਤਾ ਜਾਊਗਾ, ਨਾਲ ਆਪਸ਼ਨਸ ਦਿੱਤੀਆਂ ਜਾਣਗੀਆਂ ਜਾਂ ਇੱਕ ਵਰਡ ਵੈਸੇ ਹੀ ਦੇ ਦਿੱਤਾ ਜਾਊਗਾ, ਤੁਸੀਂ ਉੱਥੇ ਆਨਸਰ ਲਿਖਣਾ ਹੋਊਗਾ। ਮੇਨਲੀ ਆਪਣੇ ਕੋਲ ਕੀ ਆ, ਆਪਾਂ ਮਲਟੀਪਲ ਚੋਇਸ ਕੁਐਸਚਨਸ ਬਣਾਏ ਆ। ਇਹਨਾਂ ਨੂੰ ਬਣਾਉਣ ਦਾ ਇਹ ਰੀਜ਼ਨ ਸੀਗਾ ਕਿ ਤੁਹਾਨੂੰ ਜੋ ਵਰਡ ਦਿੱਤਾ ਉਹਦਾ ਸਿਨੋਨੀਮ ਪਤਾ ਲੱਗੂਗਾ ਹੀ ਲੱਗੂਗਾ, ਬਾਕੀ ਜੋ ਉਹਦੀਆਂ ਆਪਸ਼ਨਸ ਨੇ ਤੁਹਾਨੂੰ ਉਹਨਾਂ ਦੇ ਵੀ ਸਿਨੋਨੀਮਸ ਪਤਾ ਲੱਗ ਜਾਣਗੇ। ਇੱਕ ਦੀ ਥਾਂ ਤੇ ਆਪਾਂ ਨੂੰ ਦੋ ਦੋ ਫਾਇਦੇ ਹੋ ਰਹੇ ਆ ਇੱਥੇ। ਹੁਣ ਆਪਣੇ ਕੋਲ ਪਹਿਲਾ ਵਰਡ ਦਿੱਤਾ ਹੋਇਆ ਜੀ ਫੋਰਚੂਨੇਟ। ਫੋਰਚੂਨੇਟ ਦਾ ਮਤਲਬ ਹੁੰਦਾ ਆ ਖੁਸ਼ਕਿਸਮਤ। ਖੁਸ਼ਕਿਸਮਤ ਨੂੰ ਹੋਰ ਆਪਾਂ ਕੀ ਬੋਲ ਸਕਦੇ ਹਾਂ? ਬਲੈਸਡ, ਹੈਪੀ ਤੇ ਫੇਵਰਡ। ਖੁਸ਼ਕਿਸਮਤ ਇਨਸਾਨ, ਉਹਨੂੰ ਆਪਾਂ ਬੋਲਦੇ ਹਾਂ ਫੋਰਚੂਨੇਟ, ਠੀਕ ਹੈ? ਆਪਾਂ ਕਹਿੰਦੇ ਹਾਂ ਅਨਫੋਰਚੂਨੇਟਲੀ ਮੇਰੇ ਨਾਲ ਇਹ ਹੋ ਗਿਆ, ਮਤਲਬ ਬਦਕਿਸਮਤੀ ਨਾਲ ਮੇਰੇ ਨਾਲ ਇਹ ਹੋ ਗਿਆ। ਫੋਰਚੂਨੇਟਲੀ ਮੇਰੇ ਨਾਲ ਬਹੁਤ ਚੀਜ਼ ਚੰਗੀ ਹੋ ਗਈ, ਮਤਲਬ ਖੁਸ਼ਕਿਸਮਤੀ ਨਾਲ ਮੇਰੇ ਨਾਲ ਇਹ ਚੀਜ਼ ਕੀ ਹੈ, ਚੰਗੀ ਹੋ ਗਈ, ਤਾਂ ਉਹਨੂੰ ਕੀ ਆਪਾਂ ਬੋਲਾਂਗੇ? ਫੋਰਚੂਨੇਟ। ਹੁਣ ਸਿੰਪਲ ਪਤਾ ਲੱਗ ਰਿਹਾ। ਹੁਣ ਇੱਥੇ ਇਹ ਵੀ ਹੋ ਸਕਦਾ ਸੀ ਕਿ ਜਸਟ ਆਨਸਰ ਦੱਸਦਾ ਕਿ ਇਹਦਾ ਆਨਸਰ ਆ ਗਿਆ ਜੀ ਲੱਕੀ। ਲੱਕੀ ਦਾ ਮਤਲਬ ਹੁੰਦਾ ਹੈ ਖੁਸ਼ਕਿਸਮਤ, ਇਹ ਹੋ ਸਕਦਾ ਸੀ। ਪਰ ਮੇਨਲੀ ਕੀ ਹੈ, ਤੁਹਾਨੂੰ ਜ਼ਰੂਰੀ ਨਹੀਂ ਹੈਗਾ ਗਾ ਕਿ ਇੱਥੇ ਅਗਰ ਲੱਕੀ ਦੀ ਆਪਸ਼ਨ ਆ ਤਾਂ ਉੱਥੇ ਵੀ ਤੁਹਾਨੂੰ ਲੱਕੀ ਦੀ ਆਪਸ਼ਨ ਹੀ ਦਿੱਤੀ ਜਾਊਗੀ, ਤੁਹਾਨੂੰ ਹੋਰ ਵੀ ਆਪਸ਼ਨ ਦਿੱਤੀਆਂ ਜਾ ਸਕਦੀਆਂ ਨੇ ਨਾਲ, ਠੀਕ ਹੈ? ਸੋ ਲੱਕੀ ਦਾ ਮਤਲਬ ਹੋ ਗਿਆ ਖੁਸ਼ਕਿਸਮਤ, ਅਨਲੱਕੀ ਹੁੰਦਾ ਆ ਬਦਕਿਸਮਤ। ਅਨਹੈਪੀ ਹੋ ਗਿਆ ਨਾ ਖੁਸ਼, ਐਂਡ ਮਾਈਜ਼ਰੇਬਲ ਵੀ ਕੀ ਹੋ ਗਿਆ ਜੀ? ਦੁਖੀ। ਹੁਣ ਤੁਹਾਨੂੰ ਇਹਦੇ ਨਾਲ ਫਾਇਦਾ ਕੀ ਹੋ ਗਿਆ? ਨਾਲ ਨਾਲ ਤੁਹਾਨੂੰ ਆਹ ਵਰਡਸ ਦਾ ਅਗਰ ਤੁਹਾਨੂੰ ਅਨਲੱਕੀ ਦਾ ਸਿਨੋਨਿਮ ਪੁੱਛਿਆ ਜਾਂਦਾ ਤਾਂ ਨਾਲ ਤੁਹਾਨੂੰ ਤੁਹਾਡੇ ਦੋ ਆ ਵੀ ਕਵਰ ਹੋ ਚੁੱਕੇ ਆ ਨਾਲ, ਠੀਕ ਹੈ। ਇਹ ਤੋਂ ਬਾਅਦ ਆਪਾਂ ਨੈਕਸਟ ਕਰਦੇ ਹਾਂ। ਨੈਕਸਟ ਹੈ ਜੀ ਆਪਣੇ ਕੋਲ ਵਰਡ ਡਿਲੀਜੈਂਟ। ਡਿਲੀਜੈਂਟ ਦਾ ਮਤਲਬ ਹੁੰਦਾ ਆ ਮਿਹਨਤੀ ਇਨਸਾਨ, ਮਿਹਨਤੀ, ਮਿਹਨਤੀ, ਠੀਕ ਹੈ। ਮਿਹਨਤੀ ਹੁੰਦਾ ਆ ਹਾਰਡ ਵਰਕਿੰਗ। ਨਾਰਮਲੀ ਆਪਾਂ ਨੂੰ ਪਤਾ ਲੱਗ ਰਿਹਾ ਮਿਹਨਤੀ ਇਨਸਾਨ, ਉਹਨੂੰ ਆਪਾਂ ਹਾਰਡ ਵਰਕਿੰਗ ਕਹਾਂਗੇ, ਜੋ ਕਿ ਆਗਾ ਜਿਹਦਾ ਆਪਾਂ ਇੱਕ ਹੋਰ ਸਿਨੋਨਿਮ ਲਿਖ ਸਕਦੇ ਹਾਂ ਕੇਅਰਫੁਲ, ਜੋ ਕੀ ਆ ਕੇਅਰਫੁਲ ਹੈਗਾ, ਆਪਦੀ ਕਿਸੇ ਵੀ ਉਹਦੇ ਫਿਊਚਰ ਨੂੰ ਲੈ ਕੇ ਕੇਅਰਫੁਲ ਹੈ, ਠੀਕ ਹੈ। ਜੋ ਵੀ ਚੀਜ਼ਾਂ ਨੇ, ਅਗਰ ਕੋਈ ਬੰਦਾ ਕੇਅਰਫੁਲ ਆ, ਹਾਰਡ ਵਰਕਿੰਗ ਵੀ ਉਹੀ ਇਨਸਾਨ ਆ, ਤਾਂ ਕਰਕੇ ਡਿਲੀਜੈਂਟ ਆ ਗਿਆ ਮਿਹਨਤੀ, ਤੇ ਇਹਦਾ ਸਿਨੋਨਿਮ ਬਣ ਜਾਊਗਾ ਆਪਣੇ ਕੋਲ ਹਾਰਡ ਵਰਕਿੰਗ। ਲੇਜ਼ੀ ਦਾ ਮਤਲਬ ਹੁੰਦਾ ਆ ਸੁਸਤ। ਕੇਅਰਲੈਸ ਹੋ ਗਿਆ ਜੋ ਬਿਲਕੁਲ ਧਿਆਨ ਨਹੀਂ ਦਿੰਦਾ, ਬੇਧਿਆਨਾ ਇਨਸਾਨ, ਉਹਨੂੰ ਆਪਾਂ ਕੇਅਰਲੈਸ ਬੋਲਦੇ ਆ। ਨੈਗਲੀਜੈਂਟ ਨਵਾਂ ਵਰਡ ਹੈ ਪਰ ਸੇਮ ਮੀਨਿੰਗ ਆ। ਨੈਗਲੀਜੈਂਟ ਹੋ ਗਿਆ ਜਿਹੜਾ ਬੇਧਿਆਨਾ ਆ, ਜਿਹਨੂੰ ਪਤਾ ਲੱਗ ਰਿਹਾ ਕਿ ਮੇਰੇ ਸਾਹਮਣੇ ਸਭ ਕੁਝ ਹੋ ਰਿਹਾ ਪਰ ਫਿਰ ਵੀ ਉਹਨੇ ਧਿਆਨ ਨਹੀਂ ਦੇਣਾ ਹੈਗਾ, ਉਹਨੂੰ ਆਪਾਂ ਨੈਗਲੀਜੈਂਟ ਬੋਲਦੇ ਆ। ਇਹ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਥਰਡ ਵਰਡ ਆਪਣਾ ਹੋਸਟਾਈਲ। ਹੋਸਟਾਈਲ ਦਾ ਮਤਲਬ ਹੁੰਦਾ ਆ ਵਿਰੋਧੀ, ਜਿਹਨੂੰ ਤੁਸੀਂ ਬੋਲ ਸਕਦੇ ਹੋ ਅਨਫਰੈਂਡਲੀ, ਬਿਟਰ ਤੇ ਨਾਲ ਹੀ ਕੀ ਬੋਲ ਸਕਦੇ ਹੋ? ਅਗਰੈਸਿਵ। ਅਗਰੈਸਿਵ ਹੋ ਗਿਆ ਘਮੰਡੀ ਇਨਸਾਨ, ਵਿਰੋਧੀ ਇਨਸਾਨ ਜੋ ਕੀ ਹੈ ਸਿਰਫ ਤੁਹਾਡੇ ਨਾਲ ਵਿਰੋਧ ਕਰਦਾ ਆ, ਉਹਨੂੰ ਆਪਾਂ ਐਗਰੈਸਿਵ ਬੋਲਦੇ ਆ। ਫਰੈਂਡਲੀ ਦਾ ਮਤਲਬ ਹੁੰਦਾ ਆ ਜਿਹੜਾ ਦੋਸਤ ਆ ਤੁਹਾਡਾ, ਫਰੈਂਡਲੀ ਆ, ਦੋਸਤੀ ਦਾ ਮਿਜ਼ਾਜ ਰੱਖਦਾ ਤੁਹਾਡੇ ਨਾਲ, ਉਹਨੂੰ ਫਰੈਂਡਲੀ ਬੋਲਦੇ ਆ। ਇਹ ਤੋਂ ਬਾਅਦ ਵਰਡ ਦਿੱਤਾ ਹੋਇਆ ਆਪਣੇ ਕੋਲ ਜੀ ਕਾਈਂਡ। ਕਾਈਂਡ ਦਾ ਮਤਲਬ ਹੁੰਦਾ ਆ ਦਿਆਲੂ ਐਂਡ ਜੈਂਟਲ ਦਾ ਮਤਲਬ ਹੁੰਦਾ ਆ ਨਰਮ। ਇਹ ਸਾਰੇ ਕੀ ਆ ਗਏ? ਉਹਦੇ ਉਲਟ ਆ ਗਏ ਹੋਸਟਾਈਲ ਦੇ। ਤਾਂ ਇਹਨਾਂ ਨਾਲ ਸਾਨੂੰ ਕੀ ਪਤਾ ਲੱਗਾ, ਤੁਹਾਨੂੰ ਫਰੈਂਡਲੀ ਸਿਨੋਨਿਮ ਆ ਰਿਹਾ ਤਾਂ ਤੁਹਾਨੂੰ ਇਹ ਨਾਲ ਪਤਾ ਚੱਲ ਜਾਊਗਾ ਕਿ ਕਾਈਂਡ ਐਂਡ ਜੈਂਟਲ ਕੀ ਨੇ, ਉਹਦੇ ਸਿਨੋਨਿਮਸ ਨੇ, ਠੀਕ ਹੈ। ਇਹ ਤੋਂ ਬਾਅਦ ਆ ਗਿਆ ਆਪਣੇ ਕੋਲ ਫੋਰਥ ਹੈ ਜੀ ਟਰਾਂਸਲੂਸੈਂਟ। ਟਰਾਂਸਲੂਸੈਂਟ ਦਾ ਮਤਲਬ ਹੁੰਦਾ ਆ ਪਾਰਦਰਸ਼ੀ, ਜਿਹਦੇ ਆਪਾਂ ਨੂੰ ਆਰ ਪਾਰ ਦਿਖਦਾ ਆ। ਜਿੱਦਾਂ ਗਲਾਸ ਹੈ ਇੱਕ, ਉਹਦੇ ਆਪਾਂ ਨੂੰ ਆਰ ਪਾਰ ਦਿਖਦਾ ਆ, ਉਹਨੂੰ ਆਪਾਂ ਬੋਲਦੇ ਆ ਟਰਾਂਸਲੂਸੈਂਟ, ਠੀਕ ਹੈ। ਜਿਹਨੂੰ ਤੁਸੀਂ ਬੋਲ ਸਕਦੇ ਹੋ ਗਲਾਸੀ ਵੀ ਬੋਲ ਸਕਦੇ ਹੋ, ਕਲੀਅਰ ਵੀ ਬੋਲ ਸਕਦੇ ਹੋ ਤੇ ਨਾਲ ਹੀ ਬੋਲ ਸਕਦੇ ਹੋ ਤੁਸੀਂ ਲਿਊਸਿਡ।
ਇਹ ਸਾਰਿਆਂ ਨੂੰ ਆਪਾਂ ਕੀ ਹੈ, ਸਿਨੋਨਿਮਸ ਆ ਗਏ ਟਰਾਂਸਲੂਸੈਂਟ ਦੇ। ਗਲਾਸੀ ਹੋ ਗਿਆ, ਗਲਾਸੀ ਦੇ ਵਿੱਚ ਕਲੀਅਰ ਹੋ ਗਿਆ, ਜਿਹੜੀ ਚੀਜ਼ ਕਲੀਅਰ ਉਹਦੇ ਵਿੱਚ ਦੀ ਆਪਾਂ ਨੂੰ ਦਿਖਦਾ ਹੀ ਦਿਖਦਾ। ਐਂਡ ਲਿਊਸਿਡ ਹੋ ਗਿਆ, ਲਿਊਸਿਡ ਦਾ ਮਤਲਬ ਹੁੰਦਾ ਜਿਹੜੀ ਉਹ ਚੀਜ਼ ਜਿਹਦੇ ਆਪਾਂ ਨੂੰ ਆਰ ਪਾਰ ਦਿਖਦਾ ਆ, ਉਹਨੂੰ ਆਪਾਂ ਲਿਊਸਿਡ ਬੋਲਦੇ ਆ। ਇਹ ਤੋਂ ਬਾਅਦ ਆ ਗਿਆ, ਇਹਦਾ ਕੀ ਆਊਗਾ ਸਿਨੋਨਿਮ? ਇਹਦਾ ਆਊਗਾ ਜੀ ਟਰਾਂਸਪੇਰੈਂਟ। ਜਿਹਦੇ ਆਰ ਪਾਰ ਦਿਖਦਾ ਆ, ਉਹਨੂੰ ਆਪਾਂ ਬੋਲਦੇ ਆ ਟਰਾਂਸਪੇਰੈਂਟ। ਇਹ ਤੋਂ ਬਾਅਦ ਆਪਾਂ ਨੂੰ ਤਿੰਨ ਵਰਡਸ ਨਵੇਂ ਦਿੱਤੇ ਹੋਏ ਨੇ। ਸੋਲਿਡ ਦਾ ਮਤਲਬ ਤਾਂ ਪਤਾ ਹੀ ਹੋਣਾ ਕਿ ਸਖਤ ਹੁੰਦਾ ਆ, ਪਰ ਹੁਣ ਮੇਨਲੀ ਆਪਾਂ ਨੂੰ ਦੋ ਵਰਡ ਦਿੱਤੇ ਉਹਨਾਂ ਨੇ, ਓਪੇਕ ਤੇ ਡੈਂਸ। ਜਿਹੜਾ ਆ ਗਿਆ ਜੀ ਡੈਂਸ ਵਰਡ, ਇਹਦਾ ਮਤਲਬ ਹੁੰਦਾ ਆ ਗਾੜਾ, ਠੀਕ ਹੈ ਜੀ। ਇਹ ਤੋਂ ਬਾਅਦ ਜਿਹੜਾ ਆ ਗਿਆ ਓਪੇਕ ਵਰਡ, ਇਹਦਾ ਮਤਲਬ ਆ ਗਿਆ ਅਪਾਰਦਰਸ਼ੀ, ਜਿਹਦੇ ਵਿੱਚ ਦੀ ਆਪਾਂ ਆਰ ਪਾਰ ਨਹੀਂ ਦੇਖ ਸਕਦੇ, ਉਹਨੂੰ ਆਪਾਂ ਓਪੇਕ ਬੋਲਦੇ ਆ। ਕੀ ਆ ਗਿਆ? ਅਪਾਰਦਰਸ਼ੀ। ਜਿਸ ਦੇ ਆਪਾਂ ਆਰ ਪਾਰ ਨਹੀਂ ਦੇਖ ਸਕਦੇ, ਉਹਨੂੰ ਆਪਾਂ ਬੋਲਦੇ ਆ ਓਪੇਕ। ਐਂਡ ਜੋ ਗਾੜਾ ਹੁੰਦਾ ਹੈ, ਉਹਨੂੰ ਆਪਾਂ ਇੰਗਲਿਸ਼ ਦੇ ਵਿੱਚ ਬੋਲਦੇ ਆ ਜੀ ਡੈਂਸ। ਇਹ ਤੋਂ ਬਾਅਦ ਨੈਕਸਟ ਵਰਡ ਹੈ ਜੀ ਆਪਣੇ ਕੋਲ ਵੇਲੀਐਂਟ। ਵੇਲੀਐਂਟ ਦਾ ਮਤਲਬ ਹੁੰਦਾ ਆ ਬਹਾਦਰ, ਜਿਹਨੂੰ ਤੁਸੀਂ ਇੱਕ ਵਰਡ ਇੱਕ ਹੋਰ ਨਾਲ ਦੇ ਸਕਦੇ ਹੋ, ਜਿਹਨੂੰ ਆਪਾਂ ਕਹਿ ਸਕਦੇ ਹਾਂ ਹੀਰੋਇਕ। ਪਰ ਹੀਰੋਇਕ ਦਾ ਮੀਨਿੰਗ ਥੋੜਾ ਜਿਹਾ ਡਿਫਰੈਂਟ ਆ। ਡਿਫਰੈਂਟ ਕਿਵੇਂ ਆ? ਹੀਰੋਇਕ ਦਾ ਮਤਲਬ ਹੁੰਦਾ ਆ ਉਹ ਇਨਸਾਨ ਜੋ ਬਹਾਦਰ ਤਾਂ ਹੈ ਪਰ ਆਪਦੀ ਕੌਮ ਦੇ ਲਈ, ਉਹਨੂੰ ਆਪਾਂ ਹੀਰੋਇਕ ਬੋਲਦੇ ਆ। ਜਿਵੇਂ ਸ਼ਹੀਦ ਹੋਏ ਆ, ਉਹਨਾਂ ਨੂੰ ਆਪਾਂ ਹੀਰੋਇਕਸ ਬੋਲਦੇ ਆ। ਵੇਲੀਐਂਟ ਦਾ ਕੀ ਆਊਗਾ? ਬਰੇਵ ਨੇ ਉਹ ਸਿਨੋਨੀਅਮ ਆ ਗਿਆ ਬਰੇਵ। ਹੀਰੋਇਕ ਇੱਕ ਵਰਡ ਨਾਲ ਯਾਦ ਰੱਖ ਸਕਦੇ ਸਿਨੋਨੀਅਮਸ ਦੇ ਨਾਲ। ਅਗਰ ਤੁਹਾਨੂੰ ਕੋਈ ਪੁੱਛਦਾ ਵੇਲੀਐਂਟ, ਅਗਰ ਬਰੇਵ ਦਾ ਪੁੱਛ ਰਿਹਾ, ਵੇਲੀਐਂਟ ਆਪਸ਼ਨ ਨਹੀਂ ਆ, ਅਗਰ ਉੱਥੇ ਹੀਰੋਇਕ ਆਪਸ਼ਨ ਆ, ਤਾਂ ਉੱਥੇ ਹੀਰੋਇਕ ਆਪਸ਼ਨ ਤੁਸੀਂ ਡਨ ਕਰ ਸਕਦੇ ਹੋ। ਹੀਰੋਇਕ ਦਾ ਮਤਲਬ ਹੁੰਦਾ ਆ ਬਹਾਦਰ, ਪਰ ਆਪਦੇ ਧਰਮ ਦੇ ਪ੍ਰਤੀ ਬਹਾਦਰ। ਇਹ ਤੋਂ ਬਾਅਦ ਆ ਜੀ ਇੱਥੇ ਵਰਡ ਆਪਣੇ ਕੋਲ ਕਾਊਡਲੀ। ਕਾਊਡਲੀ ਦਾ ਵਰਡ ਮਤਲਬ ਹੁੰਦਾ ਆ ਕਮਜ਼ੋਰ, ਕਮਜ਼ੋਰ ਦਿਲ। ਇਹ ਤੋਂ ਬਾਅਦ ਆਪਣੇ ਕੋਲ ਅਗਲਾ ਵਰਡ ਆ ਵੀਕ। ਇਹਦਾ ਮਤਲਬ ਤਾਂ ਪਤਾ ਹੀ ਹੈ, ਕਮਜ਼ੋਰ। ਹੁਣ ਨਵਾਂ ਵਰਡ ਆਇਆ ਜੀ ਟਿਮਡ। ਟਿਮਡ ਦਾ ਮਤਲਬ ਹੁੰਦਾ ਸ਼ਾਈ, ਸ਼ਰਮੀਲਾ। ਸ਼ਰਮੀਲਾ ਕਿਵੇਂ? ਉਹ ਬੋਲਣਾ ਚਾਹ ਰਿਹਾ ਪਰ ਉਹ ਤੋਂ ਬੋਲਿਆ ਨਹੀਂ ਜਾ ਰਿਹਾ, ਉਹ ਸੰਗ ਰਿਹਾ, ਮਤਲਬ ਉਹ ਡਰ ਰਿਹਾ, ਤਾਂ ਉਹ ਕੀ ਹੋ ਗਿਆ? ਟਿਮਡ ਹੋ ਗਿਆ। ਕੁਝ ਬੱਚੇ ਹੁੰਦੇ ਆ, ਉਹ ਸ਼ਾਏ ਹੁੰਦੇ ਆ, ਉਹ ਕਲਾਸ ਦੇ ਵਿੱਚ ਆਪਦੀ ਗੱਲ ਦੱਸ ਨਹੀਂ ਪਾਉਂਦੇ ਹੁੰਦੇ, ਉਹਨਾਂ ਨੂੰ ਆਨਸਰ ਆਉਂਦਾ ਤਾਂ ਬੋਲ ਨਹੀਂ ਪਾਉਂਦੇ ਹੁੰਦੇ, ਤਾਂ ਉਹ ਚੀਜ਼ ਕੀ ਹੋ ਗਈ? ਡਰਪੋਕ ਹੋ ਗਏ, ਉਹ ਟਿਮਡ ਹੋ ਗਏ। ਨਿਊ ਵਰਡ ਆ ਗਿਆ ਇੱਥੇ ਇੱਕ। ਇਹ ਤੋਂ ਬਾਅਦ ਆਪਣੇ ਕੋਲ ਵਰਡ ਹੈ ਜੀ ਵਿਕੇਰੀਅਸ। ਵਿਕੇਰੀਅਸ ਦਾ ਮਤਲਬ ਹੁੰਦਾ ਆ ਕਿ ਸਿੱਧੇ ਤੌਰ ਤੇ ਨਹੀਂ, ਅਸਿੱਧੇ ਤੌਰ ਤੇ ਕੋਈ ਗੱਲ ਸਮਝਾਉਣੀ ਆਪਣੀ। ਅਸਿੱਧੇ ਤੌਰ ਤੇ ਕਿਵੇਂ? ਜਿਹਨੂੰ ਤੁਸੀਂ ਮੇਨਲੀ ਕੀ ਬੋਲ ਸਕਦੇ ਹੋ? ਸਬਸਟੀਟਿਊਟ। ਸਬਸਟੀਟਿਊਟ, ਸੈਕੰਡ ਹੈਂਡ ਬੋਲ ਸਕਦੇ ਹੋ ਤੁਸੀਂ।
ਹੁਣ ਵਿਕੇਰੀਅਸ ਦਾ ਇੱਥੇ ਸਾਫ਼-ਸਾਫ਼ ਪਤਾ ਲੱਗ ਰਿਹਾ ਕਿ ਸਬਸਟੀਟਿਊਟ, ਸੈਕੰਡ ਹੈਂਡ ਤੋਂ ਯਾਦ ਰੱਖ ਸਕਦੇ ਹੋ ਕਿ ਅਸਿੱਧੇ ਤੌਰ ਤੇ। ਵਿਕੇਰੀਅਸ ਦਾ ਮਤਲਬ ਹੋ ਗਿਆ ਜੀ ਅਸਿੱਧੇ ਤੌਰ ਤੇ, ਇਨਡਾਇਰੈਕਟ। ਜੋ ਤੁਸੀਂ ਇਨਡਾਇਰੈਕਟ ਤਰੀਕੇ ਨਾਲ ਕਿਸੇ ਨੂੰ ਸਮਝਦੇ ਹੋ, ਕੋਈ ਕੰਮ ਕਰ ਰਹੇ ਹੋ, ਕਿਸੇ ਨੂੰ ਕੁਝ ਬੋਲ ਰਹੇ ਹੋ ਇਨਡਾਇਰੈਕਟ ਤਰੀਕੇ ਨਾਲ, ਤਾਂ ਉਹਨੂੰ ਆਪਾਂ ਕਹਿੰਦੇ ਆ ਜੀ ਵਿਕੇਰੀਅਸ। ਉਹਦੇ ਲਈ ਵਿਕੇਰੀਅਸ ਵਰਡ ਬਣਿਆ ਹੋਇਆ। ਡਾਇਰੈਕਟ ਹੁੰਦਾ ਸਿੱਧੇ ਤੌਰ ਤੇ ਐਂਡ ਪਰਸਨਲ ਹੁੰਦਾ ਹੈ ਨਿੱਜੀ, ਤੇ ਓਨ ਦਾ ਮਤਲਬ ਹੁੰਦਾ ਹੈ ਮੇਰਾ। ਠੀਕ ਹੈ, ਇਹ ਵਰਡਸ ਨੇਗੇ। ਜੇ ਅਗਰ ਤੁਹਾਨੂੰ ਡਾਇਰੈਕਟ ਦਾ ਪੁੱਛਿਆ ਜਾਵੇ, ਤੁਸੀਂ ਆਹ ਸਿਨੋਨਿਮਸ ਵੀ ਨਾਲ ਦੱਸ ਸਕਦੇ ਹੋਗੇ ਉਹਦੇ। ਐਂਡ ਵਿਕੇਰੀਅਸ ਦੇ ਨਾਲ ਨਾਲ ਤੁਹਾਨੂੰ ਸਮਝ ਆ ਹੀ ਰਿਹਾ ਕਿ ਸਬਸਟੀਟਿਊਟ ਹੁੰਦਾ ਐਂਡ ਸੈਕੰਡ ਹੈਂਡ ਹੁੰਦਾ ਆ। ਸਬਸਟੀਟਿਊਟ ਹੁੰਦਾ ਆ ਕਿ ਉਹਦੇ ਨਾਲ ਦੀ ਮਿਲਦੀ ਜੁਲਦੀ ਚੀਜ਼, ਸੈਕੰਡ ਹੈਂਡ ਚੀਜ਼, ਠੀਕ ਹੈ, ਮਤਲਬ ਉਹਦੇ ਨਾਲ ਦੀ ਆ ਪਰ ਉਹ ਸਿੱਧੇ ਤੌਰ ਤੇ ਆ, ਉਹ ਨਹੀਂ ਆ, ਸਿੱਧੇ ਤੌਰ ਤੇ ਆ ਉਹ ਚੀਜ਼, ਉਹਨੂੰ ਆਪਾਂ ਸਬਸਟੀਟਿਊਟ, ਵਿਕੇਰੀਅਸ, ਇਨਡਾਇਰੈਕਟ ਜਾਂ ਸੈਕੰਡ ਹੈਂਡ ਬੋਲ ਦਿੰਦੇ ਆ। ਨੈਕਸਟ ਆਪਣੇ ਕੋਲ ਇਲੇਟਡ। ਇਲੇਟਡ ਦਾ ਮਤਲਬ ਹੁੰਦਾ ਹੈ ਜੀ ਖੁਸ਼ੀ, ਖੁਸ਼ੀ ਮਨਾਉਣਾ, ਖੁਸ਼ੀ ਸਾਰਾ ਹੀ ਆ ਜਾਊਗਾ, ਜਿਹਦਾ ਸਿਨੋਨਿਮ ਆਊਗਾ ਜੀ ਜੋਇਫੁਲ। ਇਲੇਟਡ ਤੇ ਤੁਸੀਂ ਕਰ ਸਕਦੇ ਹੋਗੇ ਐਕਸਾਈਟਡ। ਆਪਾਂ ਐਕਸਾਈਟਡ ਹੋ ਜਾਂਦੇ ਹਾਂ, ਆਪਾਂ ਐਕਸਾਈਟਮੈਂਟ 'ਚ ਆ ਜਾਂਦੇ ਹੈਗੇ ਕਿ ਇਹ ਚੀਜ਼ ਦੀ ਮੈਨੂੰ ਖੁਸ਼ੀ ਆ, ਮੈਂ ਜੋਇਫੁਲ ਆ ਇਹ ਚੀਜ਼ ਲਈ, ਮੈਂ ਪਲੀਸੈਂਟ ਆ ਇਸ ਚੀਜ਼ ਲਈ, ਕਿ ਮੈਨੂੰ ਐਕਸਾਈਟਮੈਂਟ ਆ ਵਾਲੀ ਚੀਜ਼ ਦੀ, ਤਾਂ ਉਹਦੇ ਲਈ ਵਰਡ ਬਣਿਆਗਾ ਜੀ ਇਲੇਟਡ। ਸੈਡ ਦਾ ਮਤਲਬ ਹੁੰਦਾ ਹੈ ਦੁਖੀ ਐਂਡ ਡਿਪਰੈਸਡ ਦਾ ਮਤਲਬ ਹੁੰਦਾ ਹੈ ਜਿਹੜਾ ਆਪਣੇ ਦੁੱਖਾਂ ਤੋਂ ਕਦੇ ਉੱਭਰ ਨਹੀਂ ਸਕਦਾ ਉਹ ਬੰਦਾ। ਆਪਾਂ ਕਹਿ ਦਿੰਦੇ ਆ ਨਾ ਕਿ ਉਹ ਬੰਦਾ ਡਿਪਰੈਸ਼ਨ 'ਚ ਆ, ਮਤਲਬ ਉਹ ਇੰਨਾ ਕੁ ਡਿਪਰੈਸਡ ਹੋ ਚੁੱਕਿਆ, ਉਹਨੂੰ ਸਮਝ ਨਹੀਂ ਰਹੀ ਹੈਗੀ, ਉਹ ਤਾਂ ਆਪਣੇ ਦੁੱਖਾਂ 'ਚ ਹੀ ਗਿਰ ਚੁੱਕਿਆ, ਉਹਨੂੰ ਆਪਾਂ ਬੋਲਾਂਗੇ ਜੀ ਡਿਪਰੈਸਡ। ਐਂਗਰੀ ਦਾ ਮਤਲਬ ਹੁੰਦਾ ਹੈ ਗੁੱਸਾ। ਨੈਕਸਟ ਆਪਣੇ ਕੋਲ ਟ੍ਰਾਂਜ਼ੈਂਟ। ਟ੍ਰਾਂਜ਼ੈਂਟ ਦਾ ਮਤਲਬ ਹੁੰਦਾ ਆ ਸਥਾਈ ਨਾ ਰਹਿਣ ਵਾਲਾ, ਮਤਲਬ ਇੱਕ ਟਾਈਮ ਲਈ ਤਾਂ ਉਹ ਚੀਜ਼ ਤੁਹਾਡੇ ਕੋਲ ਹੋਊਗੀ ਪਰ ਥੋੜੇ ਟਾਈਮ ਲਈ ਹੋਊਗੀ, ਜ਼ਿਆਦਾ ਲੰਬੇ ਸਮੇਂ ਲਈ ਨਹੀਂ ਹੋਊਗੀ। ਸਥਾਈ ਨਾ ਰਹਿਣ ਵਾਲੀ ਚੀਜ਼ ਨੂੰ ਆਪਾਂ ਟ੍ਰਾਂਜ਼ੈਂਟ ਬੋਲਦੇ ਹਾਂ। ਸਥਾਈ ਨਾ ਰਹਿਣ ਵਾਲਾ, ਸਥਾਈ ਨਾ ਰਹਿਣ ਵਾਲਾ। ਹੁਣ ਤੁਸੀਂ ਇਹਦੇ ਨਾਲ ਟ੍ਰਾਂਜ਼ੈਂਟ ਦੇ ਨਾਲ ਕੀ ਆ ਜਾਊਗਾ? ਸਥਾਈ ਕਿਹੜੀ ਚੀਜ਼ ਨਹੀਂ ਰਹਿੰਦੀ? ਜਿਹੜੀ ਚੀਜ਼ ਕੀ ਹੋਊਗੀ? ਟੈਂਪਰੇਰੀ ਹੋਊਗੀ। ਇਹ ਤਾਂ ਇੱਕ ਸਿਨੋਨਿਮ ਪਤਾ ਲੱਗ ਗਿਆ ਆਪਾਂ ਨੂੰ, ਟੈਂਪਰੇਰੀ ਆ ਉਹ। ਹੁਣ ਦੂਸਰਾ ਕੀ ਕਰ ਸਕਦੇ ਨਾਲ ਕਰ ਸਕਦੇ ਹੋ ਮੋਮੈਂਟਰੀ। ਮੋਮੈਂਟਰੀ ਕਰ ਸਕਦੇ ਹੋ ਜਾਂ ਕਰ ਸਕਦੇ ਹੋ ਸ਼ਾਰਟ ਲਿਵਡ ਹੈ, ਉਹ ਚੀਜ਼ ਲੰਬੇ ਸਮੇਂ ਲਈ ਹੈ ਹੀ ਨਹੀਂ, ਉਹ ਸ਼ਾਰਟ ਲਿਵਡ ਹੈ, ਉਹ ਚੀਜ਼ ਲੰਬੇ ਸਮੇਂ ਲਈ ਬਣੀ ਨਹੀਂ ਹੈਗੀ, ਉਹ ਸ਼ਾਰਟ ਲਿਵਡ ਹੈ, ਉਹ ਟ੍ਰਾਂਜ਼ੈਂਟ ਹੈ, ਉਹ ਮੋਮੈਂਟਰੀ ਹੈ, ਉਹ ਟੈਂਪਰੇਰੀ ਹੈ, ਇਹ ਸਾਰੇ ਆ ਜਾਣਗੇ। ਇਹ ਤੋਂ ਬਾਅਦ ਆਉਂਦਾ ਜੀ ਪਰਮਾਨੈਂਟ। ਪਰਮਾਨੈਂਟ ਦਾ ਮਤਲਬ ਹੁੰਦਾ ਆ ਪੱਕੇ ਤੌਰ ਤੇ, ਮਤਲਬ ਉਹ ਚੀਜ਼ ਕੀ ਆ ਪੱਕੇ ਤੌਰ ਤੇ ਸਾਡੇ ਕੋਲ ਹੈਗੀ, ਉਹਨੂੰ ਆਪਾਂ ਬੋਲਦੇ ਆ ਪਰਮਾਨੈਂਟ। ਐਂਡਲੈਸ ਦਾ ਮਤਲਬ ਹੁੰਦਾ ਆ ਜਿਹੜੀ ਅੰਤ ਤੱਕ ਰਹੂਗੀ, ਕਦੇ ਖਤਮ ਨਹੀਂ ਹੋਊਗੀ, ਉਹ ਐਂਡਲੈਸ ਆ। ਇਹ ਤੋਂ ਬਾਅਦ ਆਗਾ ਨਿਊ ਵਰਡ ਇਟਰਨਲ। ਇਟਰਨਲ ਦਾ ਮਤਲਬ ਹੁੰਦਾ ਆ ਸਦੀਵੀ।
ਮੇਨਲੀ ਆਪਾਂ ਇੱਕ ਚੀਜ਼ ਸੁਣਦੇ ਹਾਂ ਕਿ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ। ਸਦੀਵੀ ਦਾ ਮਤਲਬ ਕੀ ਹੋਇਆ? ਕਿ ਐਵੇਂ ਦਾ ਵਿਛੋੜਾ ਕਿ ਜਿਹੜਾ ਕਦੇ ਨਹੀਂ ਖਤਮ ਹੋਊਗਾ, ਹਮੇਸ਼ਾ ਲਈ ਰਹੂਗਾ, ਉਹ ਹੁੰਦਾ ਹੈ ਸਦੀਵੀ ਵਿਛੋੜਾ। ਉਹਨੂੰ ਆਪਾਂ ਬੋਲਦੇ ਹਾਂ ਇਟਰਨਲ। ਠੀਕ ਹੈ ਜੀ, ਇਹ ਸਾਰੇ ਵਰਡਸ ਨੇ, ਅਲੱਗ-ਅਲੱਗ ਮੀਨਿੰਗਸ ਨੇ, ਨਾਲ ਨਾਲ ਤੁਹਾਨੂੰ ਉਹਨਾਂ ਦੇ ਸਿਨੋਨਿਮਸ ਹੀ ਪਤਾ ਲੱਗ ਰਿਹਾ। ਆਪਸ਼ਨ ਦੇ ਵਿੱਚ ਹੀ ਆਪਾਂ ਨੂੰ ਇੱਕ ਕੁਐਸਚਨ ਦੇ ਵਿੱਚ ਹੀ ਦੋ ਦੋ ਕੁਐਸਚਨ ਮਿਲ ਰਹੇ ਆ, ਉਹਨਾਂ ਦੇ ਆਨਸਰ ਮਿਲ ਰਿਹਾ ਨਾਲ ਨਾਲ। ਇਹ ਤੋਂ ਬਾਅਦ ਨੈਕਸਟ ਕੁਐਸਚਨ ਹੈ ਜੀ ਆਪਣੇ ਕੋਲ ਨੋਟੀਰੀਅਸ। ਹੁਣ ਨੋਟੀਰੀਅਸ ਦਾ ਮਤਲਬ ਹੁੰਦਾ ਆ ਬਦਨਾਮ। ਬਦਨਾਮ ਕਿਵੇਂ? ਬਦਨਾਮ ਉਸ ਤੌਰ ਤੇ ਕਿ ਉਹ ਬੰਦਾ ਫੇਮਸ ਵੀ ਆ, ਨਾਲ ਬਦਨਾਮ ਵੀ ਆ, ਫੇਮਸ ਵੀ ਆ। ਹੁਣ ਜਿਹੜਾ ਬੰਦਾ ਬਦਨਾਮ ਆ, ਓਬਵੀਅਸ ਸਿੱਧੀ ਗੱਲ ਆ ਕਿ ਉਹ ਫੇਮਸ ਤਾਂ ਹੋਊਗਾ ਹੀ ਹੋਊਗਾ। ਤਾਂ ਇਹਦਾ ਇੱਕ ਆਪਾਂ ਕੀ ਨਾਲ ਰੱਖ ਸਕਦੇ ਹਾਂ? ਇਲ ਫੇਮਡ। ਇਲ ਫੇਮਡ ਜਾਂ ਤੁਸੀਂ ਬੋਲ ਸਕਦੇ ਹੋ well known for something bad. Well known ਤਾਂ ਹੈਗਾ ਉਹ ਜਾਣਿਆ ਜਾ ਰਿਹਾ, ਪਰ ਕਾਹਦੇ ਲਈ? ਕਿਸੇ ਬੁਰੀ ਚੀਜ਼ ਲਈ। ਜਿਵੇਂ ਚੋਰ ਹੈ, ਉਹ ਆਪਦੀ ਚੋਰੀ ਲਈ ਜਾਣਿਆ ਗਿਆ, ਫੇਮਸ ਤਾਂ ਹੋਇਆ ਪਰ ਬਦਨਾਮ ਹੋ ਕੇ, ਬਦਨਾਮ ਹੋ ਕੇ ਫੇਮਸ ਹੋਇਆ। ਤਾਂ ਇਹਦਾ ਸਹੀ ਆ ਜਾਊਗਾ ਜੀ ਇਨਫੇਮਸ। ਅਨਨੋਨ ਹੁੰਦਾ ਜਿਹਨੂੰ ਆਪਾਂ ਜਾਣਦੇ ਨਹੀਂ, ਹਿਡਨ ਦਾ ਮਤਲਬ ਹੁੰਦਾ ਹੈ ਛੁਪਾਉਣਾ ਤੇ ਆਬਸਕਿਉਰ ਦਾ ਮਤਲਬ ਹੁੰਦਾ ਆ ਜਿਹੜਾ ਨਾਰਮਲੀ ਫੇਮਸ ਹੁੰਦਾ ਹੈ, ਉਹਨੂੰ ਆਪਾਂ ਆਬਸਕਿਉਰ ਬੋਲਦੇ ਹਾਂ। ਨੈਕਸਟ ਵਰਡ ਹੈ ਜੀ ਆਪਣੇ ਕੋਲ ਰੋਬਸਟ। ਰੋਬਸਟ ਦਾ ਮਤਲਬ ਹੁੰਦਾ ਹੈ ਜੀ ਸਟਰੋਂਗ, ਪਾਵਰਫੁਲ। ਰੋਬਸਟ, ਸਟਰੋਂਗ ਆ ਗਿਆ, ਪਾਵਰਫੁਲ ਆ ਗਿਆ। ਇਹ ਕੀ ਹੈ? ਪਾਵਰਫੁਲ ਇਹਦਾ ਕੀ ਹੈਗਾ? ਸਿਨੋਨਿਮ। ਹੁਣ ਇੱਥੇ ਤੁਸੀਂ ਹੀਰੋਇਕ ਵੀ ਲਿਖ ਸਕਦੇ ਹੋ ਨਾਲ, ਕਿਉਂਕਿ ਹੀਰੋਇਕ ਵੀ ਕੀ ਹੁੰਦਾ ਆ? ਪਾਵਰਫੁਲ ਹੁੰਦਾ ਆ, ਬਹਾਦਰ ਇਨਸਾਨ ਹੁੰਦਾ ਆ ਜਿਹੜਾ ਕੀ ਆ ਆਪਦੇ ਲਈ ਲੜਦਾ, ਆਪਦੇ ਧਰਮ ਲਈ ਲੜਦਾ, ਆਪਦੇ ਹੱਕਾਂ ਲਈ ਲੜਦਾ, ਉਹਨੂੰ ਹੀਰੋਇਕ ਬੋਲਦੇ ਆ। ਉਹ ਵੀ ਪਾਵਰਫੁਲ ਹੀ ਹੋਇਆ। ਤਾਂ ਕਰਕੇ ਤੁਸੀਂ ਇੱਥੇ ਹੀਰੋਇਕ ਵੀ ਲਿਖ ਸਕਦੇ ਹੋ ਐਂਡ ਪਾਵਰਫੁਲ ਵੀ ਲਿਖ ਸਕਦੇ ਹੋਗੇ ਰੋਬਸਟ ਦਾ। ਤੇ ਨਾਲ ਨਾਲ ਕੀ ਆਊਗਾ ਜੀ? ਸਟਰੋਂਗ, ਜੋ ਕੀ ਆ ਤਾਕਤਵਰ ਹੈ, ਹਿੰਮਤੀ ਆ, ਮਿਹਨਤੀ ਆ, ਉਹਨੂੰ ਆਪਾਂ ਰੋਬਸਟ ਬੋਲਦੇ ਆ। ਫਰੇਲ ਦਾ ਮਤਲਬ ਹੁੰਦਾ ਆ ਨਾਜ਼ੁਕ ਤੇ ਫਰਗਾਇਲ ਦਾ ਮਤਲਬ ਹੁੰਦਾ ਆ ਨਰਮ, ਕਿ ਉਹ ਨਰਮ ਹੈ ਬਹੁਤ। ਅਗਰ ਜਿੱਦਾਂ ਰੂੰ ਆ ਗਈ, ਉਹਨੂੰ ਆਪਾਂ ਨਰਮ ਬੋਲਦੇ, ਫਰਗਾਇਲ ਆ ਉਹ। ਜੋ ਰੂੰ ਆ ਗਈ, ਕਾਟਨ ਆ, ਉਹ ਫਰਗਾਇਲ ਹੈਗੀ। ਫਰੇਲ ਐਂਡ ਫਰਗਾਇਲ ਵਰਡ ਜ਼ਿਆਦਾਤਰ ਕੀ ਹੁੰਦਾ ਹੈਗਾ? ਪੌਦਿਆਂ ਵਾਸਤੇ ਵਰਤੇ ਜਾਂਦੇ ਆ, ਪਲਾਂਟਸ ਲਈ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਪਰ ਨਾਰਮਲੀ ਆਪਾਂ ਮੇਨਲੀ ਥੋੜ੍ਹੀਆਂ ਚੀਜ਼ਾਂ ਲਈ ਵੀ ਯੂਜ਼ ਕਰ ਲੈਂਦੇ ਹਾਂ। ਤਾਂ ਇੱਥੇ ਵਰਡ ਸੀਗਾ ਆਪਣੇ ਕੋਲ ਰੋਬਸਟ, ਜਿਹਦਾ ਆਪਾਂ ਨੂੰ ਦੋ ਸਿਨੋਨਿਮਸ ਹੋਰ ਪਤਾ ਲੱਗੇ, ਪਾਵਰਫੁਲ ਤੇ ਹੈਰੋਇਕ। ਇਹ ਤੋਂ ਬਾਅਦ ਨੈਕਸਟ ਵਰਡ ਆਪਣੇ ਕੋਲ ਟੇਡੀਅਸ। ਟੇਡੀਅਸ ਦਾ ਮਤਲਬ ਹੁੰਦਾ ਆ ਬੋਰਿੰਗ, ਬੋਰ ਕਰ ਦੇਣਾ। ਮਤਲਬ ਬਹੁਤ ਜ਼ਿਆਦਾ ਲੰਬੀ ਗੱਲਬਾਤ ਅਗਰ ਚੱਲ ਰਹੀ ਹੈ, ਤੁਸੀਂ ਇੱਕ ਟਾਈਮ ਤੇ ਆ ਕੇ ਉਹ ਚੀਜ਼ ਤੋਂ ਬੋਰ ਹੋ ਹੀ ਜਾਂਦੇ ਹੋਗੇ। ਹੁਣ ਰੋਜ਼-ਰੋਜ਼ ਤੁਸੀਂ ਇੱਕ ਕੰਮ ਕਰ ਰਹੇ ਹੋ, ਅਗਰ ਤੁਸੀਂ ਉਹ ਚੀਜ਼ ਲਈ ਇੱਕ ਨਾ ਇੱਕ ਦਿਨ ਤੁਸੀਂ ਐਕਸਾਈਟਡ ਸੀਗੇ ਉਹ ਚੀਜ਼ ਲਈ ਕਿ ਹਾਂ ਮੈਨੂੰ ਇਹ ਚੀਜ਼ ਮਿਲੇ, ਪਰ ਹੁਣ ਤੁਸੀਂ ਉਹ ਚੀਜ਼ ਤੋਂ ਬੋਰ ਹੋ ਚੁੱਕੇ ਹੋ। ਬੋਰ ਕਿਵੇਂ ਹੋ ਜਾਂਦੇ ਹੋ? ਕਿਉਂਕਿ ਤੁਸੀਂ ਡੇਲੀ ਯੂਜ਼ ਕਰ ਰਹੇ ਹੋ, ਲੌਂਗ ਟਰਮ 'ਚ ਉਹ ਚੀਜ਼ ਜਾ ਰਹੀ ਹੈ, ਲੰਬੀ ਜਾ ਰਹੀ ਹੈ ਉਹ ਚੀਜ਼, ਤੁਸੀਂ ਤਾਂ ਬੋਰ ਹੋ ਰਹੇ ਹੋ। ਇਹਨੂੰ ਤੁਸੀਂ ਕੀ ਸਿਨੋਨਿਮ ਹੋਰ ਕੀ ਕਰ ਸਕਦੇ ਹੋ ਇਹਦਾ? ਮਾਈਂਡ ਨੰਬਿੰਗ। ਤੁਹਾਡਾ ਦਿਮਾਗ ਸੁੰਨ ਹੋ ਜਾਂਦਾ ਗਾ ਉਹ ਚੀਜ਼ ਸੁਣ ਸੁਣ ਕੇ ਰੋਜ਼-ਰੋਜ਼। ਮਾਈਂਡ ਨੰਬਿੰਗ ਬੋਲ ਸਕਦੇ ਹੋ ਤੁਸੀਂ, ਬੋਰ ਬੋਲ ਸਕਦੇ ਹੋ, ਠੀਕ ਹੈ, ਅਨਐਕਸਾਈਟਡ ਬੋਲ ਸਕਦੇ ਹੋ ਉਹ ਚੀਜ਼ ਨੂੰ, ਕਿਉਂਕਿ ਤੁਹਾਡੀ ਐਕਸਾਈਟਮੈਂਟ ਨਹੀਂ ਰਹਿੰਦੀ ਉਹਦੇ ਨਾਲ, ਉਹ ਚੀਜ਼ ਨਾਲ। ਅਨਐਕਸਾਈਟਡ, ਆਪਾਂ ਕੀ ਉਹ ਚੀਜ਼ ਲਈ ਅਨਐਕਸਾਈਟਡ ਹੋ ਜਾਂਦੇ ਹਾਂ, ਮਤਲਬ ਟੇਡੀਅਸ ਹੋ ਜਾਂਦੇ ਹਾਂ, ਤੇ ਇੱਥੇ ਕੀ ਆਪਾਂ ਮਤਲਬ ਬੋਰ ਹੋ ਚੁੱਕੇ ਹਾਂ। ਇਹ ਤੋਂ ਬਾਅਦ ਨੈਕਸਟ ਵਰਡ ਹੈ ਜੀ ਆਪਣੇ ਕੋਲ ਲਿਊਮੀਨੀਅਸ। ਲਿਊਮੀਨੀਅਸ ਕੀ ਆ? ਇੱਕ ਬ੍ਰਾਂਡ ਹੈ ਜਿਹਦਾ ਕੰਮ ਆ ਰੋਸ਼ਨੀ ਦੇਣਾ, ਠੀਕ ਹੈ। ਇਨਵਰਟਰਸ ਹੁੰਦੇ ਨੇ ਉਹਨਾਂ ਦੇ, ਉਹਨਾਂ ਨਾਲ ਕਹਿੰਦਾ ਇਨਵਰਟਰਸ ਨਾਲ ਕੀ ਆ, ਹੁਣ ਬਿਜਲੀ ਆਉਂਦੀ ਹੈ, ਰੋਸ਼ਨੀ ਤਾਂ ਆਊਗੀ, ਸਿੰਪਲ ਜੀ ਇੱਕ ਕਾਮਨ ਸੈਂਸ ਹੈ ਕਿ ਰੋਸ਼ਨੀ ਮਿਲਦੀ ਹੈ ਆਪਾਂ ਨੂੰ, ਤਾਂ ਕਰਕੇ ਤੁਸੀਂ ਇੱਥੇ ਲਿਖ ਸਕਦੇ ਹੋ ਬ੍ਰਾਈਟ ਲਿਖ ਸਕਦੇ ਹੋਗੇ। ਲਿਊਮੀਨੀਅਸ ਹੁੰਦਾ ਬ੍ਰਾਈਟ, ਰੋਸ਼ਨੀ ਦੇਣਾ, ਇਹ ਸਾਰਾ ਕੁਝ ਆ ਜਾਂਦਾ ਇਹਦੇ ਵਿੱਚ। ਡਾਰਕ ਦਾ ਮਤਲਬ ਹਨੇਰਾ ਹੁੰਦਾ, ਡਲ ਦਾ ਮਤਲਬ ਧੁੰਦਲਾ ਹੁੰਦਾ ਐਂਡ ਡਿਮ ਦਾ ਮਤਲਬ ਹੁੰਦਾ ਹਲਕਾ ਹਲਕਾ ਜਿਹਾ ਹਨੇਰਾ, ਜ਼ਿਆਦਾ ਨਹੀਂ ਪਰ ਹਲਕਾ ਹਲਕਾ ਜਿਹਾ ਹਨੇਰਾ। ਲਿਊਮੀਨੀਅਸ ਆ ਗਿਆ ਇਹ। ਇਹ ਤੋਂ ਬਾਅਦ ਨੈਕਸਟ ਆਪਣੇ ਕੋਲ ਵਰਡ ਹੈ ਅਬੇਟ। ਅਬੇਟ ਦਾ ਮਤਲਬ ਹੁੰਦਾ ਹੈ ਡਿਕਰੀਜ਼, ਕਿਸੇ ਚੀਜ਼ ਦਾ ਘਟਣਾ, ਘਟਣਾ, ਉਹਨੂੰ ਆਪਾਂ ਬੋਲਦੇ ਹਾਂ ਅਬੇਟ, ਜਿਹਦੇ ਨਾਲ ਕੀ ਸਿਨੋਨਿਮਸ ਬਣ ਜਾਣਗੇ? Decrease and ease. Decrease ਦਾ ਮਤਲਬ ਵੀ ਘਟਣਾ ਹੁੰਦਾ ਐਂਡ ਈਜ਼ ਦਾ ਮਤਲਬ ਵੀ ਘਟਣਾ ਹੁੰਦਾ ਐਂਡ ਰਿਡਿਊਸ ਦਾ ਮਤਲਬ ਵੀ ਘਟਣਾ ਹੀ ਹੁੰਦਾ ਆ। ਹੁਣ ਆ ਗਿਆ ਇਨਕਰੀਜ਼। ਇਨਕਰੀਜ਼ ਵਰਡ ਦੇਤਾ ਤੁਹਾਨੂੰ ਸਿਨੋਨਿਮ ਦੇ ਵਿੱਚ। ਇਨਕਰੀਜ਼ ਦਾ ਮਤਲਬ ਹੁੰਦਾ ਹੈ ਵਧਣਾ, ਰਾਈਜ਼ ਦਾ ਮਤਲਬ ਹੁੰਦਾ ਹੈ ਉੱਭਰਨਾ ਐਂਡ ਇੰਟੈਂਸੀਫਾਈ ਦਾ ਮਤਲਬ ਹੁੰਦਾ ਆ ਕਿਸੇ ਚੀਜ਼ ਦੀ ਤੀਬਰਤਾ ਗੀ ਜਿਹੜੀ ਉਹ ਵੱਧਦੀ ਹੀ ਜਾ ਰਹੀ ਹੈ, ਜਿਹੜੀ ਚੀਜ਼ ਵੱਧਦੀ ਹੀ ਜਾ ਰਹੀ ਹੈ ਉਹਨੂੰ ਆਪਾਂ ਬੋਲਦੇ ਹਾਂ ਇੰਟੈਂਸੀਫਾਈ। ਜਿੱਦਾਂ ਕੀ ਹੁੰਦਾ ਆ ਇੰਟੈਂਸਿਟੀ ਹੁੰਦੀ ਆ, ਉਹ ਵੱਧਦੀ ਜਾਂਦੀ ਆ, ਮਤਲਬ ਉਹਦੀ ਇੰਟੈਂਸੀਫਾਈ ਕੀ ਆ ਕਿ ਉਹ ਵੱਧਦੀ ਹੀ ਜਾ ਰਹੀ ਆ। ਇੰਟੈਂਸੀਫਾਈ ਦਾ ਮਤਲਬ ਕੀ ਹੋ ਗਿਆ? ਵਧਣਾ। ਨੈਕਸਟ ਆਪਣੇ ਕੋਲ ਅਸਥੈਟਿਕ। ਅਸਥੈਟਿਕ, ਹੁਣ ਅੱਜ ਦੀ ਜਨਰੇਸ਼ਨ ਨੂੰ ਸਭ ਕੁਝ ਅਸਥੈਟਿਕ ਚਾਹੀਦਾ। ਅਸਥੈਟਿਕ ਦਾ ਮਤਲਬ ਹੁੰਦਾ ਆ ਕੋਈ ਚੀਜ਼ ਸਟਾਈਲਿਸ਼ ਆ, ਕੋਈ ਚੀਜ਼ ਕਲਾਸਿਕ ਆ, ਕਿਸੇ ਚੀਜ਼ 'ਚ ਇੰਨੀ ਕੁ ਜ਼ਿਆਦਾ ਆਰਟ ਆ, ਕੋਈ ਸਿੰਪਲ ਚੀਜ਼ ਆ, ਉਹਦੇ 'ਚੋਂ ਹੀ ਆਪਾਂ ਇੱਕ ਚੀਜ਼ ਲੱਭ ਰਹੇ ਆ ਕਿ ਉਹ ਬਹੁਤ ਜ਼ਿਆਦਾ ਸੋਹਣੀ ਆ, ਉਹ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਆ, ਉਹਨੂੰ ਆਪਾਂ ਬੋਲਦੇ ਆ ਅਸਥੈਟਿਕ, ਜਿਹਦੇ 'ਚੋਂ ਆਰਟ ਦਿਖਦੀ ਹੈ। ਮਤਲਬ ਸਿੰਪਲ ਯਾਦ ਰੱਖਣ ਦਾ ਤਰੀਕਾ ਕੀ ਆ? ਅਸਥੈਟਿਕ ਹੋ ਗਿਆ ਜਿਹਦੇ 'ਚ ਆਪਾਂ ਆਰਟ ਲੱਭ ਲੈਂਦੇ ਹਾਂ ਕਿਸੇ ਚੀਜ਼ 'ਚ, ਬਹੁਤ ਸੋਹਣੀ ਚੀਜ਼ ਆ, ਉਹਨੂੰ ਆਪਾਂ ਆਰਟਿਸਟਿਕ ਜਾਂ ਅਸਥੈਟਿਕ ਬੋਲਦੇ ਆ। ਸਟਾਈਲਿਸ਼ ਬੋਲ ਸਕਦੇ ਹੋ ਤੁਸੀਂ, ਕ੍ਰੀਏਟਿਵ ਬੋਲ ਸਕਦੇ ਹੋ, ਕਿਸੇ ਦੀ ਕ੍ਰੀਏਟੀਵਿਟੀ ਬਹੁਤ ਸੋਹਣੀ ਕ੍ਰੀਏਟੀਵਿਟੀ ਕੀਤੀ ਉਹਨੇ। ਇਹ ਸਾਰਾ ਕੁਝ ਕਾਹਦੇ 'ਚ ਆ ਜਾਂਦਾ? ਅਸਥੈਟਿਕ ਦੇ ਵਿੱਚ ਆ ਜਾਂਦਾ।
ਨੈਕਸਟ ਵਰਡ ਆ ਗਿਆ ਆਪਣੇ ਕੋਲ ਐਸਟਿਊਟ। ਐਸਟਿਊਟ ਦਾ ਮਤਲਬ ਹੁੰਦਾ ਹੈ ਕਲੈਵਰ, ਸ਼ਾਰਪ, ਜੋ ਬਹੁਤ ਜ਼ਿਆਦਾ ਤੇਜ਼ ਹੁੰਦੇ ਆ, ਸ਼ਾਰਪ, ਬਹੁਤ ਦਿਮਾਗ ਚੱਲਦਾ ਹੁੰਦਾ ਜਿਨ੍ਹਾਂ ਦਾ, ਤੇ ਉਹਨਾਂ ਨੂੰ ਆਪਾਂ ਬੋਲਦੇ ਆ ਕਲੈਵਰ। ਐਸਟਿਊਟ, ਸ਼ਾਰਪ ਤੇ ਕਲੈਵਰ ਕੀ ਹੈਗੇ? ਤਿੰਨ ਕੀ ਹੈ ਸਿਨੋਨਿਮਸ। ਐਂਡ ਫੁਲਿਸ਼ ਦਾ ਮਤਲਬ ਹੁੰਦਾ ਆ ਜਿਹੜਾ ਮੂਰਖ ਹੁੰਦਾ ਆ। ਸਟੂਪਿਡ ਦਾ ਮਤਲਬ ਵੀ ਮੂਰਖ ਹੀ ਹੁੰਦਾ ਆ, ਪਰ ਨੇਵ ਦਾ ਮਤਲਬ ਥੋੜਾ ਜਿਹਾ ਡਿਫਰੈਂਟ ਆ। ਨੇਵ ਹੁੰਦਾ ਆ ਕਿ ਜਿਹਨੂੰ ਮੂਰਖ ਬਣਾਇਆ ਜਾਂਦਾ ਆ, ਵਿਚਾਰਾ ਸਿੱਧਾ ਸਾਦਾ ਭੋਲਾ ਭਾਲਾ ਹੁੰਦਾ, ਉਹ ਮੂਰਖ ਬਣ ਜਾਂਦਾ ਹੈ, ਉਹਨੂੰ ਆਪਾਂ ਨੇਵ ਬੋਲਦੇ ਆ। ਸੋ ਇਹ ਸੀ ਸਾਡੇ 15 ਸਿਨੋਨਿਮ ਵਰਡਸ। ਅਗਲੀ ਕਲਾਸ ਦੇ ਵਿੱਚ ਆਪਾਂ 15 ਐਂਟੋਨੀਅਮ ਵਰਡਸ ਕਰਾਂਗੇ। ਇਸੇ ਤਰ੍ਹਾਂ ਆਪਣੀ ਵੋਕੈਬ ਦੀ ਕਲਾਸ ਲੱਗਿਆ ਕਰੂਗੀ ਤੇ ਨੈਕਸਟ ਕਲਾਸਿਸ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਨਵੀਆਂ ਨਵੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਲਾਸਟ ਦੇ ਉੱਤੇ ਧੰਨਵਾਦ ਸਾਰਿਆਂ ਦਾ ਤੇ ਸਤਿ ਸ਼੍ਰੀ ਅਕਾਲ ਫਰੋਮ ਪੰਜਾਬ ਵਿਕਟਰੀ।